ਬਾਪੂ ਅੱਖਾਂ ਮੀਚ ਬੈਠਾ। ਬਾਪੂ ਨੂੰ ਪਤਾ ਨੀ ਕੀ ਹੋ ਗਿਆ, ਬਾਪੂ ਅੱਖਾਂ ਹੀ ਮੀਚ ਕੇ ਬਹਿ ਗਿਆ।
ਬੇਬੇ ਤੂੰ ਜੋ ਬੈਠੀ ਆਂ, ਤੇਰਾ ਦਬ ਦਬਾ ਹੀ ਇੰਨਾ, ਉਹ ਅੱਖਾਂ ਉੱਥੇ ਬੈਠੇ ਮੀਚ ਗਿਆ।
ਹਾਂ,
ਉਹ ਆਉਂਦਾ ਹੌਲੀ ਹੌਲੀ।
ਅੱਜ ਤਾਂ ਹੱਸਦਾ ਨਹੀਂ, ਹੱਸਦਾ ਨਹੀਂ ਹੁੰਦਾ ਬਾਪੂ।
ਬਾਬੂ ਮਾੜਾ ਦਬ ਦਬਾ ਰੱਖਿਆ ਕਰ, ਘਬਰਾਇਆ ਨਾ ਕਰ, ਇਹ ਤਾਂ ਬੋਲਦੀਆਂ ਹੀ ਹੁੰਦੀਆਂ।
ਆਹ, ਫੜ ਕੇ ਬੈਠਾ ਰਹਿ।
ਤੇਰਾ ਦਬ ਦਬਾ ਥੋੜਾ ਵੀ ਜ਼ਿਆਦੇ ਆ।
ਹਾਂ।
ਪਤੀਲਾ ਪਤੂਲਾ ਤੂੰ ਇਹ ਆ ਵਿਆਹ ਕਹਿੰਦੀ ਐ ਨਹੀਂ ਧਰਦੀ ਲੇਟੀ।
ਨਹੀਂ
ਮੇਰਾ ਵੀ ਦਿਲ ਕੱਢਤਾ, ਪਤੀਲਾ ਬੰਬ ਵਾਂਗੂ ਚੱਲਿਆ ਭੈਣ ਦੇ ਨਾਲ ਪੈਰਾਂ 'ਚ ਜਾ ਕੇ ਮੇਰੇ 'ਚ। ਲੈ ਬੇਬੇ ਹੋ ਗਈ ਗਰਮ ਸਾਡੀ, ਬਾਪੂ ਨਾਲ ਲੜ ਪਈ।
ਨਹੀਂ, ਨਾ ਇਹ ਸੁਣਦਾ ਨਾ ਸੀਰਾ ਸੁਣਦਾ ਗੱਲ।
ਨਹੀਂ ਮੈਂ ਦੱਸਦਾ, ਬੇਬੇ ਲੜ ਪਈ ਸਾਡੀ ਬਾਪੂ ਨਾਲ ਬਈ। ਬਾਪੂ ਤਾਂ ਪਤਾ ਨਹੀਂ ਕੋ ਕਹਿ ਕੇ ਤੇ ਨਿਕਲ ਗਿਆ ਸਾਈਕਲ ਲੈ ਕੇ ਬਾਹਰ, ਤੇ ਬੇਬੇ ਹੋ ਗਈ ਗਰਮ। ਲੇਟੀ ਵਾਲਾ ਪਤੀਲਾ ਸੀ ਇਹ, ਇੱਥੋਂ ਲਿਆਂਦਾ, ਇਹ ਆ ਚੱਕ ਪਤੀਲਾ ਆਇਆ ਪੈਰਾਂ 'ਚ ਮੇਰੇ 'ਚ।
ਹੋਰ ਕੀ, ਮੈਂ
ਪਤੀਲਾ ਚੱਲਿਆ ਬੰਬ ਵਾਂਗੂ, ਪਤੀਲਾ ਉਹ ਗੇਟ 'ਚ ਜਾ ਕੇ ਖੜ ਗਿਆ ਜਾ ਕੇ।
ਨਹੀਂ ਮੰਗਾਇਆ ਕਿਹੜਾ ਤੇ ਫੜਾਤਾ ਕਿਹੜਾ।
ਮੈਂ ਨਹੀਂ ਧਰਦਾ ਹੀ ਕਹਿੰਦੀ ਲੇਟੀ। ਬਈ ਸਤਿ ਸ੍ਰੀ ਅਕਾਲ, ਕਿਵੇਂ ਘੈਂਟ ਹੋ? ਤੇ ਮੌਸਮ ਅੱਜ ਫੇਰ ਖਰਾਬ ਹੋ ਚੱਲਿਆ, ਦਿਖਾਉਣੇ ਤੁਹਾਨੂੰ ਉੱਪਰ ਬੱਦਲਵਾਈ ਫੇਰ ਆ, ਤੇ ਉਧਰੋਂ ਆਪਣੀ ਸਰੋਂ ਵੀ ਡਿੱਗ ਚੱਲੀ ਆ। ਸਰੋਂ ਹੋ ਗਈ ਭਾਰੀ ਜ਼ਿਆਦੇ, ਠੀਕ ਆ। ਜਦੋਂ ਮੈਂ ਸਰੋਂ ਬੀਜੀ ਸੀ ਨਾ, ਕਿ ਮੈਂ ਸਾਰਿਆਂ ਨੂੰ ਕਿਹਾ ਵੀ ਦੁਆ ਕਰਿਓ ਆਪਣੀ ਸਰੋਂ ਉੱਗ ਪਏ, ਸਰੋਂ ਮਾੜੀ ਜਿਹੀ ਸੀ ਉਦੋਂ। ਸੋ ਤੁਹਾਡੀਆਂ ਇੰਨੀਆਂ ਦੁਆਵਾਂ ਸੀ, ਤੁਸੀਂ ਇੰਨੀ ਵਧੀਆ ਪ੍ਰੇ ਕੀਤੀ, ਉਹ ਜ਼ਿਆਦਾ ਹੀ ਦੁਆਵਾਂ ਹੋ ਗਈਆਂ। ਤੁਹਾਨੂੰ ਮੈਂ ਸਰੋਂ ਦਿਖਾਉਣਾ, ਸਰੋਂ ਇੰਨੀ ਕੁ ਜ਼ਿਆਦਾ ਭਾਰੀ ਹੋ ਗਈ ਹੈ ਨਾ, ਦਿਖਾਉਣਾ ਬੈਕ ਕੈਮਰੇ ਨਾਲ। ਪਹਿਲਾਂ ਆਪਣੀ ਸਬਜ਼ੀ ਦੇਖੋ, ਤੇ ਬਾਕੀ ਉੱਗਦੀਆਂ ਹੁੰਦੀਆਂ ਭਿੰਡੀਆਂ ਇੱਥੇ ਸਾਰੀਆਂ। ਕੀ ਹੋ ਗਿਆ? ਇਹ ਤਾਂ ਟੱਬਰ ਸਾਰਾ ਰੌਲਾ ਪਾਉਣ ਲੱਗਾ ਹੋਇਆ। ਕੀ ਹੋ ਗਿਆ? ਹਾਂ ਹਾਂਜੀ ਕੰਮ ਲੈ ਵੀ ਸ਼ੈਂਕੀ ਨੂੰ ਵੀ ਮਿਲੋ। ਦੇਖੋ, ਆਏ ਹਾਏ ਹਾਏ ਹਾਏ, ਸਿਲਕੀ ਸਿਲਕੀ ਵਾਲ ਸ਼ੈਂਕੀ ਨੇ ਕਰ ਲਏ ਨਹਾਉਣੇ। ਚਲੋ ਤੇਰੇ ਬਾਪੂ ਨੂੰ ਵੀ ਮਿਲੋ। ਬਾਪੂ ਰੌਲਾ ਬਹੁਤ ਪਾਉਂਦਾ ਆਪਣਾ, ਮੇਰੇ ਕੋਲ ਤਾਂ ਨਹੀਂ। ਲਓ ਵੀ ਪ੍ਰੀਤੋ ਵੀ ਪਿੰਡੋਂ ਆ ਗਈ ਅੱਜ, 10 ਦਿਨਾਂ ਬਾਅਦ ਪਹੁੰਚੀ ਆ।
ਮੇਰਾ ਫੋਨ ਨਹੀਂ ਦੇਖਿਆ ਤੁਸੀਂ?
ਹੈ
ਫੋਨ ਨਹੀਂ ਦੇਖਿਆ?
ਫੋਨ ਮੈਨੂੰ ਤਾਂ ਫੜਾਇਆ ਹੀ ਨਹੀਂ।
ਰਿੰਗ ਕਰੋ, ਤੁਹਾਡੇ ਕੋਲ ਹੀ ਆ।
ਆ ਗਿਆ ਚੇਤਾ, ਚੇਤਾ ਆ ਗਿਆ ਪਿੰਡ ਆਉਣ ਦਾ।
ਕਾਂ ਵੱਜਦਾ ਤੁਹਾਡੇ
ਕਿੰਨੇ ਦਿਨਾਂ ਬਾਅਦ ਪਹੁੰਚੇ ਮੈਡਮ? 10 ਦਿਨਾਂ ਬਾਅਦ ਲੱਗ ਗਏ ਜੀ ਉੱਥੇ।
ਵਾਧੂ।
ਲਓ ਜੀ ਫੈਮਿਲੀ ਪਹੁੰਚ ਗਈ ਹੈ ਘਰੇ, 10 ਦਿਨਾਂ ਬਾਅਦ ਮਨਪ੍ਰੀਤ ਆਈ ਆ। ਮੈਂ ਲੈ ਕੇ ਆਇਆ ਕੱਲ, ਵੈਸੇ ਮੈਂ ਕੱਲ ਹੀ ਉੱਠ ਗਿਆ ਸੀਗਾ ਲੈਣ।
ਮੈਨੂੰ ਕਹਿੰਦਾ ਮੇਰਾ ਜੀ ਨਹੀਂ ਲੱਗਦਾ, ਮੈਂ ਲੈਣ ਆਉਣਾ।
ਔਖਾ ਬਈ ਆਪਦੇ ਟੱਬਰ ਬਿਨਾਂ ਕਿ ਨਹੀਂ? ਬਹੁਤ ਔਖਾ ਕੰਮ।
ਇੱਕ ਪਾਸੇ ਕਹਿੰਦੇ ਰਹਿੰਦੇ ਨੇ ਜਾਂਦੀ ਨਹੀਂ ਜਾਂਦੀ ਨਹੀਂ, ਜਦ ਮੈਂ ਚਲੀ ਜਾਂਦੀ ਹਾਂ ਫਿਰ ਮੈਨੂੰ ਰਹਿਣ ਵੀ ਨਹੀਂ ਦਿੰਦੇ, ਫਿਰ ਛੇਤੀ ਲਿਆਉਂਦੇ ਆ, ਛੇਤੀ ਆ ਜਾ ਘਰੇ।
ਤੇ ਯਾਰ ਮੇਰੀ ਗੱਲ, ਆਪਦੇ ਟੱਬਰ ਬਿਨਾਂ ਤਾਂ ਬਹੁਤ ਔਖਾ ਹੁੰਦਾ ਬਈ, ਐਸ਼ ਬਿਨਾਂ ਜੀ ਨਹੀਂ ਲੱਗਦਾ। ਐਸ਼ ਵੀਰ ਨਹੀਂ ਆਈ, ਐਸ਼ ਰਹਿ ਪਈ ਐ। ਐਸ਼ ਨੇ ਹੁਣ ਕੱਲ੍ਹ ਨੂੰ ਆਉਣਾ, ਕੱਲ੍ਹ ਨੂੰ ਮੰਮੀ ਡੈਡੀ ਨੇ ਆਉਣਾ ਤੇ ਕੱਲ੍ਹ ਨੂੰ ਉਹਨਾਂ ਨਾਲ ਆਊਗੀ, ਠੀਕ ਆ। ਤੇ ਆਪਣੀ ਸਰੋਂ ਡਿੱਗ ਪਈ ਹੈ ਸਾਰੀ। ਦਵਾਵਾਂ ਆਪਣੀ ਫੈਮਿਲੀ ਨੇ ਬਾਹਲੀਆਂ ਕਰਤੀਆਂ, ਬਹੁਤ ਵਧੀਆ ਸਰੋਂ ਉੱਗੂਗੀ, ਟੈਨਸ਼ਨ ਨਾ ਲਿਓ। ਸਰੋਂ ਇੰਨੀ ਵਧੀਆ ਉੱਗੀ, ਇੰਨੇ ਵਧੀਆ ਫੁੱਲ ਵੀ ਲੱਗੇ, ਪਰ ਬਹੁਤ ਜ਼ਿਆਦਾ ਭਾਰੀ ਹੋ ਗਈ। ਡਿੱਗੀ ਨਹੀਂ, ਨੁਕਸਾਨ ਨਹੀਂ ਹੋਇਆ, ਪਰ ਭਾਰੀ ਜ਼ਿਆਦਾ ਹੋ ਗਈ ਆ। ਲਓ ਜੀ, ਅੱਜ ਸੂਟ ਫੇਰ ਨਵਾਂ। ਬਹੁਤ ਜਲਦੀ ਜਲਦੀ ਜਿਹੜੀਆਂ ਭੈਣਾਂ ਨੇ ਸੂਟ ਬਣਾਉਣੇ ਆ, ਆਹ ਨਵੇਂ ਡਿਜ਼ਾਈਨ ਆਉਣ ਲੱਗੇ ਆ।
ਕਾਟਨ ਸੂਟ ਹੋਣਾ ਗਏ
ਕਾਟਨ ਸੂਟ ਕੀ ਕਹਿੰਦੀ? 2x2 ਕੀ ਕਹਿੰਦੀ ਸੀ? 2 2 2 2x2 ਦੀ ਕਾਟਨ ਹੈ।
2x2 cotton.
ਇਹ ਤਾਂ ਇਹੀ ਜਾਣੇ, ਮੈਨੂੰ ਤਾਂ ਇੰਨਾ ਪਤਾ ਨਹੀਂ ਲੱਗਦਾ, ਮੈਂ ਸੁਣ ਲਈਦੀ ਗੱਲ, ਉਹ ਕਹਿ ਦੀ ਤੁਹਾਨੂੰ ਵੀ ਆਹ ਚੀਜ਼ ਆ, ਠੀਕ ਆ। ਤੇ ਇੱਧਰ ਇਹਨੂੰ ਵੀ ਮਿਲੋ, ਮੈਂ ਮਹਾਸ਼ੈ ਨੂੰ ਆਪਣੇ ਨੂੰ। ਦੇਖੋ ਦੇਖੋ, ਇਹ ਮੰਮਾ ਨੇ ਨਮਾਤਾ ਮਗਰੋਂ ਤੇ ਐਨ ਸਿਲਕੀ ਸਿਲਕੀ ਹੋ ਗਏ ਵਾਲ ਇਹਦੇ।
ਚੱਲ ਸ਼ੈਂਕੀ ਅੰਦਰ ਚੱਲੀਏ, ਆਜੋ।
ਅੱਜ ਤਾਂ ਪ੍ਰੀਤੋ ਵੀ ਨਹਾਤੀ ਨੋਤੀ ਆ।
ਇੱਧਰ ਨਹੀਂ ਨਹਾਤੇ ਆਪਾਂ।
ਇਹਨੂੰ ਆਏ ਹੁੰਦਾ ਕਿ ਜਦੋਂ ਇਹ ਪਿੰਡ ਵੀ ਆਉਣਾ ਹੁੰਦਾ, ਨਵਾਂ ਸੂਟ ਇੱਥੋਂ ਪਾ ਕੇ ਵੀ ਨਵਾਂ ਸੂਟ ਜਾਣਾ, ਜਦੋਂ ਆਉਣਾ ਉਦੋਂ ਨਵਾਂ ਸੂਟ ਪਾ ਕੇ ਆਉਣਾ ਉਧਰ।
ਆਈ ਆ ਫਿਰ,
ਐਂ ਕਾਹਦਾ ਹੁੰਦਾ ਵੀ ਹੈਂ?
ਆਈ ਆ ਫਿਰ।
ਠੀਕ ਆ, ਓਕੇ। ਨਹੀਂ ਵੈਸੇ ਵਧੀਆ ਲੱਗਦੇ ਹੌਲੀ ਹੌਲੀ ਸੂਟ ਇਦਾਂ ਦੇ ਹਨਾ। ਹੁਣ ਗਰਮੀਆਂ 'ਚ ਜਲਦੀ ਮਨਪ੍ਰੀਤ ਨਹੀਂ ਲੈ ਕੇ ਆਉਣਾ ਸਟਾਕ, ਠੀਕ ਆ। ਕਿਉਂਕਿ ਥੋੜ੍ਹਾ
ਹੁਣ ਆਪਾਂ ਇਹ ਵਾਲਾ ਵੀ ਲੈ ਕੇ ਆਵਾਂਗੇ ਸੂਟ।
ਇਹ ਸੇਮ ਮਿਲ ਜੂ।
ਮਿਲ ਜੂਗਾ,
ਹੁਣ ਬਹੁਤ ਨੇ ਕਮੈਂਟ ਕਰਨੇ ਆ ਕਿ ਬਈ ਸਾਨੂੰ ਸੇਮ ਹੀ ਚਾਹੀਦਾ, ਸੇਮ ਮਿਲ ਜੂਗਾ।
ਮਿਲ ਜੂਗਾ।
ਠੀਕ ਆ, ਚਲੋ ਠੀਕ ਆ ਫਿਰ। ਹੁਣ ਕੀ ਕਰਨਾ ਉਧਰ ਆਉਣਾ?
ਮੇਰਾ ਫੋਨ ਦੱਸੋ ਕਿੱਥੇ ਆ?
ਮੈਂ ਸਰੋਂ ਦਿਖਾ ਦਾਂ। ਮੇਰੇ ਕੋਲ ਨਹੀਂ ਸਰੋਂ, ਮੈਂ ਸਰੋਂ ਕਹੀ ਜਾਂਦਾ, ਮੇਰੇ ਕੋਲ ਨਹੀਂ ਹੈਗਾ।
ਮੈਂ ਨਹੀਂ, ਫਿਰ ਰਿੰਗ ਕਰੋ ਮੇਰੇ ਫੋਨ ਤੇ, ਮੈਂ ਆਪੇ ਦੇਖਦੀ ਹਾਂ।
ਚੱਲ ਤੂੰ ਘਰੇ ਚੱਲ, ਮੈਂ ਕਰਦਾ ਰਹੇਗਾ। ਇਹਨੂੰ ਵੀ ਲੈ ਜਾ, ਇਹਨੂੰ ਵੀ ਲੈ ਜਾ ਘਰੇ।
ਚੱਲ ਨਹੀਂ, ਤੁਸੀਂ ਇਹਨੂੰ ਗੰਦਾ ਕਰ ਦੇਣਾ ਇੱਧਰ ਭੇਜੋ।
ਸ਼ੈਂਕੀ ਚੱਲ ਘਰੇ ਪੁੱਤ, ਮੈਂ ਸਰੋਂ ਦਿਖਾ ਦਾਂ, ਹੁਣੇ ਆ ਗਿਆ। ਠੀਕ ਆ,
ਇਹਨੇ ਆਣਾ ਹੀ ਨਹੀਂਗਾ, ਇਹਨੂੰ ਪਤਾ ਵਾ ਤੁਸੀਂ ਇੱਥੇ।
ਮੈਂ ਆ ਗਿਆ ਫਿਰ, ਨਹੀਂ ਜਾਂਦਾ ਉਧਰ। ਆਪਾਂ ਇੱਥੋਂ ਖੜ ਕੇ ਸਰੋਂ ਦਿਖਾ ਦਿੰਦੇ।
ਐਸ਼
ਐਸ਼ ਨਹੀਂ, ਇਹ ਸ਼ੈਂਕੀ ਆ।
ਸ਼ੈਂਕੀ ਆਜਾ,
ਸ਼ੈਂਕੀ ਜਾ ਵੜਾ ਘਰੇ, ਜਾਓ।
ਸ਼ੈਂਕੀ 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 ਸ਼ੈਂਕੀ, ਚੀਜੀ ਚੀਜੀ ਆਜੋ, ਚੀਜੀ ਚੀਜੀ।
ਆ ਚੱਕ, ਠੀਕ ਆ। ਆਓ ਮਿੱਤਰ, ਤੁਹਾਨੂੰ ਸਰੋਂ ਦਿਖਾਉਣਾ ਮੈਂ। ਲਓ ਦੋਸਤੋ, ਇਹ ਆਪਣੀ ਸਰੋਂ ਆ। ਜਿਹੜਾ ਉਧਰਲਾ ਪਲਾਟ ਆ ਸਰੋਂ ਦਾ, ਉਹ ਬਿਲਕੁਲ ਘੈਂਟ ਆ ਖੜਾ, ਪਰ ਉਹਦੇ ਉੱਤੇ ਇੰਨੇ ਕੁ ਜ਼ਿਆਦੇ ਫਲ ਹੈਗਾ ਨਾ ਇਸ ਟਾਈਮ ਸਰੋਂ ਦੇ ਉੱਤੇ। ਤੇ ਇਹ ਸਾਰੀ ਫਿਰ ਮੀਂਹ ਪੈ ਗਿਆ ਸੀ, ਉੱਤੋਂ ਉੱਤੋਂ ਹਵਾ ਚੱਲ ਗਈ, ਥੋੜੀ ਟੇਢੀ ਹੋ ਗਈ, ਥੱਲੇ ਨਹੀਂ ਲੱਗੀ ਹੋਈ। ਥੱਲੋਂ ਤਾਂ ਘੱਟੋ ਘੱਟ 2-3 ਫੁੱਟ ਦੀ ਦੂਰੀ ਆ, 2.5 ਫੁੱਟ ਥੱਲੋਂ ਉੱਚੀ ਹੋਊਗੀ, ਤੇ ਥੱਲੇ ਨਹੀਂ ਲੱਗੀ ਗੀ। ਪਰ ਫਿਰ ਵੀ ਸਰੋਂ ਦੱਸ ਦਿਓ ਵੀ ਆਪਣੀ ਕਾਮਯਾਬ ਹੋ ਜੂਗੀ, ਠੀਕ ਆ। ਬਾਕੀ ਜਦੋਂ ਪੀਲੀ ਹੋ ਗਈ ਉਦੋਂ ਵੱਢਾਂਗੇ। ਬਾਕੀ ਹੁਣ ਦਾਣਾ ਝੱਲਿਆ ਹੀ ਹੈ ਵੈਸੇ ਤਾਂ, ਪਰ ਜਦੋਂ ਪੀਲੀ ਹੋ ਗਈ ਉਦੋਂ ਆਪਾਂ ਸਰੋਂ ਨੂੰ ਵੱਢਾਂਗੇ। ਤੇ ਜਿਹੜੇ ਆਪਾਂ ਉਹਦੇ ਗੰਢੇ ਲਾਉਂਦੇ ਸੀਗੇ, ਆ ਜਿਹੜੀਆਂ ਵੇਲਾਂ ਵਗੈਰਾ ਸੀ ਸਾਰੀਆਂ ਚੱਲ ਪਈਆਂ ਆਪਣੀਆਂ ਆ, ਸਾਰੇ ਸਾਰੇ ਬੂਟੇ ਤੁਰ ਪਏ ਆ। ਇਹਨੂੰ ਤਾਂ ਫੁੱਲ ਵੀ ਲੱਗੇ ਆਏ ਨੇ।
ਠੀਕ ਆ, ਇਹ ਵੱਲਾਂ ਤੁਰ ਪਈਆਂ ਤੇ ਆਪਣੇ ਗੰਢੇ ਵੀ ਪੈਰ ਲਾ ਆਏ ਆ। ਬਾਕੀ ਦੇਖੋ ਕੀ ਬਣਦਾ। ਹੋ ਲੇਟ ਗਏ ਆ, ਪਤਾ ਨਹੀਂ ਕੀ ਬਣਨਾ। ਕੋਈ ਨਹੀਂ, ਆਪਾਂ ਪਰਵਰਿਸ਼ ਕਰਾਂਗੇ। ਫਲੀਆਂ ਫੁਲੀਆਂ ਸਾਰਾ ਚੱਲ ਪਿਆ ਕੰਮ। ਤੇ ਉਧਰ ਸਰੋਂ ਦਾ ਥੋੜੀ ਟੈਨਸ਼ਨ ਆ ਵੀ ਉੱਤੇ ਮੌਸਮ ਫੇਰ ਖਰਾਬ ਆ। ਦੇਖੋ ਕਿੰਨਾ ਮੌਸਮ ਖਰਾਬ ਹੋਇਆ ਪਿਆ ਉੱਪਰ। ਤੇ ਸਰੋਂ ਦੀ ਥੋੜੀ ਜਿਹੀ ਟੈਨਸ਼ਨ ਆ ਕਿ ਸਰੋਂ ਉੱਤੇ ਮੀਂਹ ਪੈ ਗਿਆ, ਇਹ ਨਾ ਜਮਾਂ ਹੀ ਥੱਲੇ ਲੱਗ ਜੇ ਕਿਤੇ, ਤੇ ਉਹੀ ਉੱਲੀ ਜਿਹੀ ਲੱਗ ਜਾਂਦੀ ਹੁੰਦੀ ਮਗਰੋਂ। ਦੇਖੋ ਸਰੋਂ ਦਾ ਪੱਕ, ਬਾਕੀ ਨਿਕਲੇ ਤੋਂ ਪਤਾ ਲੱਗਣਾ। ਚਲੋ ਕੋਈ ਨਹੀਂ, ਹੁਣ ਚੱਲਦੇ ਘਰੇ ਆਪਾਂ। ਉਧਰ ਪੱਠੇ ਕੁਤਰੇ ਜਾ ਰਹੇ ਆ। ਹੜੀ ਦਾ ਲਾ ਦੇਣੀ ਸੀ। ਤੂੰ ਕਦੇ ਖਹਿੜਾ ਵੀ ਛੱਡ ਦਿਆ ਕਰ ਮੇਰਾ, ਹੈਂ? ਤੂੰ ਮੈਨੂੰ ਹੀ ਲੱਭੀ ਜਾਣਾ ਨਾ ਸਿੱਧੇ, ਤੈਨੂੰ ਕੰਮ ਹੈ ਨਹੀਂ ਕੋਈ ਹੋਰ? ਹੈਂ ਓਏ, ਓਏ, ਤੈਨੂੰ ਕੋਈ ਕੰਮ ਧੰਦਾ ਹੈ? ਸਾਰੀ ਦਿਨ ਮੇਰੇ ਮਗਰ ਹੀ ਤੁਰਿਆ ਫਿਰਦਾ ਰਹਿਣਾ ਤੂੰ। ਲਓ, ਪਿਜਨ ਆਪਣੇ ਘੱਟ ਰਹਿ ਗਏ ਜੀ। ਇੱਕ ਆਪਣਾ ਕੋਈ ਦੋਸਤ ਸੀਗਾ, ਉਹਨੂੰ ਆ ਪਿਜਨ ਦੇ ਤੇ ਆ ਵਿੱਚੋਂ, ਕਿਉਂਕਿ ਪਿਜਨ ਬਾਹਲੇ ਜ਼ਿਆਦੇ ਹੋ ਗਏ ਸੀ ਆਪਣੇ ਕੋਲ ਕਬੂਤਰ। ਤੇ ਆਹ ਦੇਖੋ, ਆਹ ਦੇਖੋ, ਫੀਡ ਕਰਵਾ ਰਹੇ ਡੌਗ, ਡੌਗ ਕਹਿ ਰਹੇ, ਸੌਰੀ, ਕਬੂਤਰ ਆਏ ਬੱਚਿਆਂ ਨੂੰ। ਆਹ ਥੱਲੇ ਬੱਚੇ ਆ ਇਹਦੇ, ਆਹ ਥੱਲੇ ਬੱਚੇ ਆ ਇਹਦੇ। ਲੋਕੀ ਬਾਹਰ ਦਾਣੇ ਖਾਧੇ ਆ ਸਾਰੇ, ਆ ਇਹਨਾਂ ਦੇ ਬੱਚੇ ਆ ਵਿੱਚ। ਹੁਣ ਆਪਦੇ ਬੱਚਿਆਂ ਨੂੰ ਦੇਣਗੇ। ਕਾਲੇ ਰੰਗ ਦੇ ਬੱਚੇ ਆ ਨਾ, ਸੋਹਣੇ ਲੱਗਦੇ ਆ। ਆਹ ਕਬੂਤਰ ਮੈਨੂੰ ਸਭ ਤੋਂ ਸੋਹਣਾ ਲੱਗਦਾ, ਮੇਰਾ ਫੇਵਰਟ ਕਬੂਤਰ ਆ। ਇੱਕ ਉਹ ਵਾਲਾ। ਹਾਂ, ਬਸ ਤੂੰ ਮੇਰੇ ਤੇ ਡਿਊਟੀ ਤੇਰੀ ਪੱਕੀ ਆ, ਮੇਰੇ ਵੱਲ ਝਾਕੀ ਆ ਗਿਆ। ਚੰਗਾ, ਇਹ ਕਿਤੇ ਉੱਠ ਤਾਂ ਨਹੀਂ ਗਿਆ ਛੱਡ ਕੇ। ਇਧਰ ਬੁੱਧੂ ਆਪਣਾ, ਇਹਨੇ ਪੱਠੇ ਖਾਣੇ ਸਟਾਰਟ ਕਰਤੇ ਆ। ਓਏ। ਹਾਂ।
ਕੱਢ ਲੋ ਗੁੱਬ ਗੁਹਾਟ ਹੁਣ 10 ਦਿਨਾਂ ਦਾ, 10 ਦਿਨਾਂ ਬਾਅਦ ਇਕੱਠੀਆਂ ਹੋਈਆਂ ਅੱਜ ਨੂੰਹ ਸੱਸ। ਹੈ ਓਏ, ਨੂੰਹ ਸੱਸ 10 ਦਿਨਾਂ ਬਾਅਦ ਇਕੱਠੀਆਂ ਹੋਈਆਂ ਅੱਜ। ਗੁੱਬ ਗੁੱਬ ਗੁਹਾਟ ਕੱਢੀ ਜਾਂਦੀਆਂ, ਚੁਗਲੀਆਂ ਕਰੀ ਜਾਂਦੀਆਂ, ਚੁਗਲੀਆਂ। ਲੈ ਬਾਪੂ, ਮੀਂਹ ਆਊ ਕਿ ਨਹੀਂ ਆਉਂਦਾ ਹੁਣ? ਕੀ ਕਹਿੰਦਾ ਤੇਰਾ ਐਸਟੀਮੇਟ, ਕੀ ਕਹਿੰਦਾ ਤੇਰਾ?
ਝਾਕ ਹੀ ਝਾਕ।
ਝਾਕ ਹੀ ਝਾਕ। ਬਾਪੂ ਨੇ ਤਾਂ ਇੰਨਾ ਕੀ ਬੋਲਣਾ ਹੁੰਦਾ ਵੀਡੀਓ 'ਚ।
ਸੁਣਾਵਾਂ ਫਿਰ ਪੰਡਤ ਵਾਲੀ ਗੱਲ?
ਸੁਣਾ ਦੇ।
ਹੈਂ?
ਸੁਣਾ ਦੇ, ਖੜ ਜਾ, ਮੈਨੂੰ ਮੂਹਰੇ ਆਉਣ ਦੇ। ਹਾਂ, ਤੈਨੂੰ ਹੌਲ ਹੀ ਪਈ ਜਾਂਦੇ ਰਹਿੰਦੇ ਆ, ਕਿੱਥੇ ਆ? ਹਾਂ, ਕੱਲ ਹੀ ਗਿਆ ਤੈਨੂੰ ਛੱਡ ਕੇ ਮੈਂ, ਉੱਧਰ ਗਿਆ ਹੀ ਨਹੀਂ ਛੇਤੀ ਮੇਰੇ ਬਿਨਾਂ, ਇੰਨੀ ਛੇਤੀ ਉੱਧਰ ਵੀ ਗਿਆ ਹੈਂ। ਹਾਂ ਹਾਂ ਹਾਂ, ਬਹੁਤ ਸਿਆਣਾ ਪੁੱਤ। ਨਹੀਂ, ਬਹੁਤ ਸਿਆਣੀ ਮੁੱਕੋ ਆ ਸਾਡੀ ਇਹ ਤਾਂ। ਇਹ ਤਾਂ ਸਾਡਾ ਪਿਆਰ ਨਾਲ ਮੋਕੋ ਨਾਂ ਰੱਖਿਆ ਹੋਇਆ। ਲੈ ਬਾਪੂ ਨੂੰ ਮਿਲਾਉਣੇ ਆ, ਬਾਪੂ ਤੋਂ ਗੱਲਬਾਤ ਸੁਣਦੇ, ਬਾਪੂ ਘੱਟ ਬੋਲਦਾ ਵੀਡੀਓ 'ਚ ਹਨਾ। ਆਇਆ ਬਾਪੂ, ਕੋਈ ਗੱਲ ਸੁਣਾ ਪੁਰਾਣੀ।
ਪੁਰਾਣੀ ਗੱਲ?
ਪੁਰਾਣੀ ਗੱਲ ਆਇਆ।
ਚੱਲ ਠੀਕ ਆ, ਮੈਂ ਸੁਣਾਉਣਾ।
ਬਸ ਹਿਸਾਬ ਨਾਲ ਸੁਣਾਈ, ਮੇਰਾ ਚੈਨਲ ਨਾ ਬਲੌਕ ਕਰਾ ਦੀ ਕਿਤੇ, ਇਹ ਨਾ ਬਾਂਦਰੀ ਲੰਡਾ ਹੋ ਜਾ ਆਪਣਾ ਕਿਤੇ। ਠੀਕ ਆ, ਹਾਂ ਫਿਰ।
ਉਹ ਮਹਾਜਨ ਨੇ ਸਰਾਧ ਖਵਾਉਣਾ ਸੀਗਾ।
ਕੀ ਖਵਾਉਣਾ ਸੀ?
ਸਰਾਧ ਖਵਾਉਣਾ ਸੀਗਾ।
ਅੱਛਾ, ਮਹਾਜਨ ਨੇ ਸਰਾਧ ਖਵਾਉਣਾ ਸੀ। ਅੱਛਾ।
ਹਾਂ, ਤੇ ਉਹਨੇ ਕਿਹਾ ਕਿ ਰੱਜਿਆ ਜਿਹਾ ਪੰਡਤ ਭਾਲ ਗਏ।
ਅੱਛਾ ਜੀ।
ਤੇ ਉਹ ਗੇੜੇ ਜਿਹੇ ਦਿੰਦਾ ਫਿਰੇ ਤੇ ਪੰਡਤ ਨੂੰ ਵੀ ਪਤਾ ਲੱਗ ਗਿਆ ਸਰਾਧ ਖਵਾਉਣਾ।
ਅੱਛਾ।
ਤੇ ਜੇ ਗੇੜੇ ਜਿਹੇ ਦਿੰਦਾ ਤੇ ਉਹ ਕਹਿੰਦਾ ਅੱਜ ਤਾਂ ਕਹਿੰਦਾ ਬਾਹਲੇ ਘਰਾਂ ਤੋਂ ਫੁਲਕਾ ਛਕ ਲਿਆ ਕਹਿੰਦਾ, ਜ਼ਿਆਦੇ ਰੱਜ ਰਹੇ ਪੰਡਤਾਂ ਦਾ।
ਹਾਂ।
ਉਹਨੇ ਕਿਹਾ ਇਹਨੂੰ ਲੈ ਕੇ ਜਾਣੇ, ਰੱਜਿਆ ਪੰਡਤ।
ਅੱਛਾ।
ਤੇ ਉਹ ਲੈ ਗਿਆ ਤੇ ਉਹਨੇ ਕੌਲੀ 'ਚ ਦੋ ਫੁਲਕੇ ਰੱਖ ਤੇ ਦਾਲ ਪਾ ਤੀ ਕੌਲੀ 'ਚ।
ਅੱਛਾ।
ਖੀਰ ਪਾ ਤੀ। ਤੇ ਪੰਡਤ ਖਾ ਕੇ ਆਂਹਦਾ ਵੀ ਸੈਫਲ ਤੁਹਾਡਾ ਠੀਕ ਹੈ, ਖੁੱਲ੍ਹੇ ਭਾਂਡੇ 'ਚ ਪਾ ਲਿਓ।
ਅੱਛਾ।
ਹੈਂ? ਉਹ ਜਿਹੜੀ ਖੀਰ ਖੂਰ ਬਣਾਈ ਸੀ ਸਾਰੀ ਖਾ ਗਿਆ, ਜਵਾਕਾਂ ਨੂੰ ਵੀ ਨਹੀਂ ਛੱਡੀ ਉਹਨੇ।
ਅੱਛਾ।
ਤੇ ਮਹਾਜਨ ਆਂਹਦਾ ਮੈਂ ਤਾਂ ਹੱਟੀ ਖੋਲ੍ਹਣੀ, ਜਿਹੜੀ ਦੰਦ ਘਸਾਈ ਮੰਗੀ ਤੇ ਦੇ ਦੀ ਪੰਡਤ ਨੂੰ।
ਅੱਛਾ।
ਉਹ ਕਹਿੰਦੀ ਵੀ ਪੰਡਤ ਜੀ ਕਿੰਨੇ ਵਾ ਤੁਹਾਡੇ ਨਾਂ ਦਾ ਦੰਦ ਘਸਾਈ? ਉਹਦਾ 525। ਤੇ ਉਹਨੇ ਕੱਢ ਕੇ ਪੈਸੇ ਦਿੱਤੇ 525। ਤੇ ਪੰਡਤ ਨੂੰ ਪਤਾ ਲੱਗ ਗਿਆ ਵੀ ਮਹਾਜਨ 11 ਕੁ ਵਜੇ ਰੋਟੀ ਖਾਣ ਆਉਂਦਾ ਹੁੰਦਾ ਤੇ ਇਹ ਭੱਜੂਗਾ ਮੇਰੇ ਘਰ ਨੂੰ। ਉਹਨੇ ਪੂਰੀ ਚਰੀ ਦੀ ਵਿਛਾ ਲਈ ਤੇ ਉੱਤੇ ਪੈ ਗਿਆ। ਤੇ ਜਾ ਕੇ ਕਹਿੰਦਾ, "ਆ ਪੰਡਤਾ, ਆ ਪੰਡਤਾ, ਆ ਪੰਡਤਾ, ਬਾਹਰ ਖੋਲ੍ਹ।" ਤੇ ਜਦੋਂ ਉਹ ਕਹਿੰਦੀ ਇਹ ਤਾਂ ਭਾਈ ਖਨੀ ਤੁਹਾਡੇ ਰੋਟੀ ਖਾ ਆਇਆ ਤੇ ਇਹਦਾ ਆਉਂਦਾ ਹੀ ਮਰ ਗਿਆ। ਤੇ ਮਹਾਜਨ ਨੇ ਕਿਹਾ ਵੀ ਕਤਲ ਜੁੰਮੇ ਪਊਗਾ, ਕਹਿੰਦਾ ਸਾਡੇ ਤਾਂ ਪਿਓ ਦਾਦੇ ਨੇ ਨਹੀਂ ਖਵਾਈ ਰੋਟੀ।
ਅੱਛਾ।
ਤੇ ਸਵੇਰ ਨੂੰ ਹੱਟੀ ਤੇ ਖੜ੍ਹਾ ਮਹਾਜਨ ਤੇ ਪੰਡਤ ਤੁਰਿਆ ਜਾਵੇ ਗਵੜੀ ਲੈ ਕੇ ਪਾਣੀ ਦੀ।
ਜੰਗਲ ਪਾਣੀ ਚੱਲਿਆ ਜੀ।
ਆਹੋ।
ਅੱਛਾ।
ਤੇ ਮਹਾਜਨ ਨੂੰ ਤੇ ਕੋਈ ਬੋਲੇ ਨਾ, ਕਹਿੰਦੇ ਹੂੰ ਲੋਕੀ ਮਰ ਮਰ ਜਾਂਦੇ ਆ, ਹੂੰ ਲੋਕੀ ਮਰ ਮਰ ਜਾਂਦੇ ਆ। ਹੈਂ?
ਤੇ ਗਾਂਹ ਉਹਨੂੰ ਮਹਾਜਨੀ ਮਿਲ ਪਈ। ਮਹਾਜਨੀ, ਪੰਡਤ ਤੂੰ ਤਾਂ ਮਰ ਗਿਆ ਸੀ ਤੇ ਤੂੰ ਹੁਣ ਤੁਰਿਆ ਜਾਂਦਾ।
ਹਾਂ।
ਉਹ ਨਾ ਮੇਰਾ ਦੇਣ ਲੈਣ ਸੀ, ਮੈਂ 2 ਦਿਨਾਂ ਦੀ ਛੁੱਟੀ ਆਇਆ।
ਅੱਛਾ, ਕਹਿੰਦਾ ਮੈਂ ਰੱਬ ਤੋਂ ਮੁੜਿਆ, ਦੇਣ ਲੈਣ ਸੀ ਮੇਰਾ।
ਹਾਂ, ਦੇਣ ਲੈਣ ਸੀ, 2 ਦਿਨਾਂ ਦੀ ਛੁੱਟੀ ਆਇਆ।
ਅੱਛਾ।
ਤੇ ਉਹਦੀ ਕੁੜੀ ਮਰੀ ਸੀ, ਉਹ ਕਹਿੰਦੀ ਕਸੱਲਿਆਂ ਨੇ ਨਹੀਂ ਕੋਈ ਸੁਨੇਹਾ ਦਿੱਤਾ।
ਅੱਛਾ, ਕਸ਼ੱਲਿਆਂ ਨੇ ਨਹੀਂ ਸੁਨੇਹਾ ਦਿੱਤਾ ਕੋਈ?
ਆਹੋ, ਮਹਾਜਨ ਦੀ ਕੁੜੀ ਮਰੀ ਸੀ।
ਅੱਛਾ।
ਉਹ ਆਂਹਦੀ ਊਂ ਤਾਂ ਮੈਂ ਸਾਰਾ ਕੁਝ ਠੀਕ ਹੈ ਤੇ ਮੈਂ ਕਹਿੰਦੀ ਤੂੰ ਵਿਆਹ ਸ਼ਾਦੀ ਟੂਮਾਂ ਵੱਲ ਬਹੁਤ ਔਖੀ ਆ। ਮਹਾਜਨ ਨੇ ਟੂਮਾਂ ਦਿੱਤੀਆਂ ਕੱਢ ਕੇ।
ਉਹਨੂੰ ਹੈ।
ਹਾਂ।
ਉਹ ਜਾ ਕੇ ਦੇ ਜੀ, 2 ਦਿਨ ਨੂੰ ਮਰ ਗਿਆ ਹੈ।
ਆਹੋ, ਤੇ ਉਹਨੇ ਫੜਾ ਤੀਆਂ ਝੋਲੇ 'ਚ ਪਾ ਕੇ।
ਠੀਕ ਆ।
ਤੇ ਉਹ ਪੰਡਤ ਨੂੰ, ਮਹਾਜਨ ਨੂੰ ਆਂਹਦੀ, ਇਹ ਪੰਡਤ ਆਪਣੀ ਕਸੱਲਿਆ ਕੋਲੋਂ ਆਇਆ 2 ਦਿਨਾਂ ਦੀ ਛੁੱਟੀ ਤੇ ਉਹਨੇ ਟੂਮਾਂ ਮੰਗਾਈਆਂ, ਮੈਂ ਦੇ ਦਿੱਤੀਆਂ ਉਹਨੂੰ। ਉਹਨੇ ਕਿਹਾ ਫੇਰ ਸਾਲਾ ਠੱਗੀ ਮਾਰ ਗਿਆ। ਉਹਨੇ ਘੋੜਾ ਲਾ ਲਿਆ ਮਗਰ ਤੇ ਪੰਡਤ ਦਰਖਤ ਤੇ ਚੜ੍ਹ ਗਿਆ ਤੇ ਮਹਾਜਨ ਤੇ
ਨਹੀਂ, ਘੋੜਾ ਕਿਹਨੇ ਮਗਰ ਲਾ ਲਿਆ?
ਘੋੜਾ ਲਾ ਲਿਆ ਮਹਾਜਨ ਨੇ।
ਮਹਾਜਨ ਨੇ ਪੰਡਤ ਦੇ ਮਗਰ ਘੋੜਾ ਲਾ ਲਿਆ।
ਘੋੜਾ ਲਾ ਲਿਆ।
ਤੇ ਪੰਡਤ ਚੜ੍ਹ ਗਿਆ ਦਰਖਤ ਦਰਖਤ ਤੇ ਚੜ੍ਹ ਗਿਆ।
ਦਰਖਤ ਤੇ ਚੜ੍ਹ ਗਿਆ। ਜਦੋਂ ਦਰਖਤ ਤੇ ਚੜ੍ਹ ਗਿਆ ਤੇ ਮਹਾਜਨ ਤਾਂ ਹੁਣ ਕਿੱਥੇ ਤੇ ਸੰਗ ਜਿਹੇ 'ਚ ਫਸ ਗਿਆ। ਤੇ ਮਹਾਜਨ ਕੋਈ ਉੱਤਰ ਕੇ ਪਲੂਮਣੇ ਥਾਣੀ ਤੇ ਘੋੜੇ ਤੇ ਚੜ੍ਹ ਗਿਆ।
ਅੱਛਾ।
ਤੇ ਮਹਾਜਨ ਕਹੀ ਜਾਵੇ, ਪੰਡਤਾ ਕੁੜੀ ਨੂੰ ਕਹਿੰਦੀ ਟੂਮਾਂ ਤੇਰੀ ਮਾਂ ਨੇ ਘੱਲੀਆਂ, ਘੋੜਾ ਤੇਰੇ ਪਿਓ ਨੇ ਘੱਲਿਆ। ਅੱਗੇ ਤਾਂ ਰਲਿਆ ਨਹੀਂ ਜਾਂਦਾ।
ਘੋੜਾ ਵੀ ਲੈ ਗਿਆ ਹੈ। ਕਿਉਂ ਤੁਸੀਂ ਕਹਿੰਦੇ ਬਾਪੂ ਬਾਪੂ ਬੋਲਦਾ ਨਹੀਂ? ਬਾਪੂ ਬਹੁਤ ਬੋਲਦਾ। ਬਾਪੂ ਯਾਰ ਆਫ ਕੈਮਰਾ ਬੋਲਦਾ, ਔਨ ਕੈਮਰਾ ਪਹਿਲੀ ਵਾਰ ਬੋਲਿਆ।
ਇਹਨੂੰ ਤਾਂ ਰੋਕ ਕੇ ਰੱਖੀਦਾ, ਬਥੇਰਾ ਬੋਲਦਾ।
ਲਓ ਫਿਰ ਇੱਧਰ ਚੁਗਲੀਆਂ ਚੱਲੀ ਜਾਂਦੀਆਂ ਤੇ ਨੂੰਹ ਸੱਸ ਦੀਆਂ।
ਤੇ ਕਰਨੀਆਂ ਹੀ ਹੁੰਦੀਆਂ।
ਹਾਂ।
ਇੰਨੇ 10 ਦਿਨਾਂ ਦਾ ਢਿੱਡ ਭਰਿਆ ਪਿਆ।
10 ਦਿਨਾਂ ਦਾ, ਸਹੀ ਗੱਲ ਆ, 10 ਦਿਨਾਂ ਬਾਅਦ ਹੋਏ ਇਕੱਠੇ ਹਨਾ।
ਹਾਂ।
ਆ ਮੋਕੂ ਦੇ ਨਹੀਂ ਪਹਿਲੀ ਗੱਲ ਤਾਂ ਸ਼ੈਂਕੀ ਦਾ ਨਹੀਂ ਜੀ ਲਾਇਆ, ਇਹ ਤਾਂ ਮੇਰਾ ਸਾਹ ਹੀ ਨਹੀਂ ਕਰਦਾ, ਮਗਰ ਤੁਰਿਆ ਫਿਰਦਾ।
ਓਏ, ਹੁਣ ਇਹਨੂੰ ਮਨਪ੍ਰੀਤ ਦੇ ਪੈਰਾਂ ਪੂਰਾਂ ਨੂੰ ਹੀ ਚੁੰਬੜੀ ਜਾਂਦਾ ਵੀ ਬਾਹਲੇ ਦਿਨਾਂ ਮਗਰੋਂ ਆਈ ਹੈ, ਹਨਾ।
ਬੇਬੇ ਕਹਿੰਦਾ ਤੈਂ ਉਹ ਲਾ ਕੇ ਹਟੀ ਸੂਟਾਂ ਦੀਆਂ ਨਾ।
ਸੂਟਾਂ ਲੀੜਿਆਂ ਦੀਆਂ ਤਹਿਆਂ ਮਾਰ ਕੇ ਹਟੀ।
ਠੀਕ ਆ, ਤੇ ਮੀਂਹ ਵੀ ਆ ਗਿਆ ਬੇਬੇ।
ਮੈਂ ਤੈਨੂੰ ਕਹੀ ਤਾਂ ਜਾਂਦੀ ਆ ਵੀ ਆਊਗਾ।
ਇਹ ਬੱਦਲ ਆਪਣੇ ਘਰ ਜੇ ਤੇ ਆ, ਉਹਨਾਂ ਕੁ ਥਾਂ ਹੀ ਆ, ਮੀਂਹ ਡਿੱਗੀ ਜਾਂਦਾ ਨਾ ਪਾਸੇ ਤੋਂ ਚਟਾ ਚਟਾ।
ਹਾਂ।
ਆਵੇ ਉੱਪਰ ਕਿੰਨਾ ਆਵੇ, ਇੱਧਰ ਪਿਆ ਉੱਤੇ ਬੱਦਲ। ਮੌਸਮ ਖਰਾਬ ਆ ਬਾਈ। ਬਾਪੂ ਸਰੋਂ ਆਪਣੀ ਜ਼ਿਆਦੇ ਨਾ ਥੱਲੇ ਲੱਗ ਜੇ ਕਿਤੇ, ਕਿ ਨਹੀਂ ਲੱਗਦੀ?
ਬਾਪੂ ਨੂੰ ਫੜ ਕੇ ਬਹਾ ਦਿਓ ਕਿ ਫੜ ਕੇ ਬੈਠਾ ਰਹਿ।
ਤੂੰ ਕਹਿ ਦੇ, ਤੇਰੇ ਆਖੇ ਲੱਗ ਜਾਂਦਾ।
ਫੜ ਕੇ ਬੈਠਾ ਰਹਿ।
ਤੇਰਾ ਦਬਦਬਾ ਥੋੜਾ ਵੀ ਜ਼ਿਆਦੇ ਆ।
ਹਾਂ।
ਪਤੀਲਾ ਪਤੂਲਾ ਤੂੰ ਇਹ ਆ ਵਿਆਹ ਕਹਿੰਦੀ ਐ ਨਹੀਂ ਧਰਦੀ ਲੇਟੀ।
ਨਹੀਂ।
ਮੇਰਾ ਵੀ ਦਿਲ ਕੱਢਤਾ, ਪਤੀਲਾ ਬੰਬ ਵਾਂਗੂ ਚੱਲਿਆ ਭੈਣ ਦੇ ਨਾਲ ਪੈਰਾਂ 'ਚ ਆ ਕੇ ਮੇਰੇ 'ਚ। ਲੈ ਬੇਬੇ ਹੋ ਗਈ ਗਰਮ ਸਾਡੀ, ਬਾਪੂ
ਨਹੀਂ, ਨਾ ਇਹ
ਤੁਸੀਂ ਦਿਖਾਇਆ ਨਹੀਂ
ਨਾਲ ਲੜ ਪਈ।
ਸੁਣਦਾ ਨਾ ਸੀਰਾ ਸੁਣਦਾ ਗੱਲ।
ਨਹੀਂ, ਮੈਂ ਦੱਸਦਾ, ਬੇਬੇ ਲੜ ਪਈ ਸਾਡੀ ਬਾਪੂ ਨਾਲ ਬਈ। ਬਾਪੂ ਤਾਂ ਪਤਾ ਨਹੀਂ ਕੋ ਕਹਿ ਕੇ ਤੇ ਨਿਕਲ ਗਿਆ ਸਾਈਕਲ ਲੈ ਕੇ ਬਾਹਰ ਤੇ ਬੇਬੇ ਹੋ ਗਈ ਗਰਮ। ਲੇਟੀ ਵਾਲਾ ਪਤੀਲਾ ਸੀ ਇਹ, ਇੱਥੋਂ ਲਿਆਂਦਾ, ਇਹ ਆ ਚੱਕ ਪਤੀਲਾ ਆਇਆ ਪੈਰਾਂ 'ਚ ਮੇਰੇ 'ਚ।
ਹੋਰ ਕੀ ਮੈਂ
ਪਤੀਲਾ ਚੱਲਿਆ ਬੰਬ ਵਾਂਗੂ, ਪਤੀਲਾ ਉਹ ਗੇਟ 'ਚ ਜਾ ਕੇ ਖੜ ਗਿਆ ਜਾ ਕੇ।
ਨਹੀਂ ਮੰਗਾਇਆ ਕਿਹੜਾ ਤੇ ਫੜਾਤਾ ਕਿਹੜਾ।
ਮੈਂ ਨਹੀਂ ਧਰਦਾ ਹੀ ਕਹਿੰਦੀ ਲੇਟੀ।
ਨਹੀਂ, ਕਹਿੰਦਾ ਮੈਂ ਉਹੀ ਚੱਕ ਕੇ ਲਿਆਂਦਾ ਜਿਹੜਾ ਤੂੰ ਕਿਹਾ ਸੀ।
ਮੈਂ ਉਹ ਸੀਨ ਘੱਟੋ ਘੱਟ 10 ਵਾਰੀ ਬੈਕ ਕਰ ਕਰ ਦੇਖਿਆ ਕੈਮਰਿਆਂ ਵਿੱਚ, ਘਰਦਿਆਂ ਵਿੱਚ ਦੀ। ਉਹ ਰਿਕਾਰਡਿੰਗ ਹੀ ਨਹੀਂ ਮੈਂ ਕੀਤੀ, ਜਦੋਂ ਦਿਖਾਉਣ ਵਾਲੀ ਸੀ ਮੈਂ ਭੁੱਲ ਗਿਆ ਵੀ ਕਿਹੜੇ ਦਿਨ ਦੀ ਸੀ ਉਹ। ਨਹੀਂ ਤੁਹਾਨੂੰ ਦੁਬਾਰਾ ਤੋਂ ਜ਼ਰੂਰ ਦਿਖਾਉਂਦੇ। ਓਏ ਰੱਬਾ, ਬੇਬੇ ਸਾਡੀ ਗਰਮ ਹੋ ਗਈ ਬਾਪੂ ਦੀ।
ਗਰਮੀ ਤਾਂ ਫਿਰ ਹੋ ਹੀ ਜਾਂਦੀ ਜਦੋਂ ਬੰਦਾ ਸੁਣੇ ਹੀ ਨਾ ਕੋਈ ਗੱਲ।
ਸਹੀ ਗੱਲ ਆ ਬੇਬੇ, ਦਬਾ ਕੇ ਰੱਖਿਆ ਕਰ ਮਾੜਾ ਜਿਹਾ, ਬੰਦੇ ਤਾਂ ਕਰਦੇ ਹੁੰਦੇ ਆ।
ਹੁਣ ਤਾਂ ਦਬਾਏ ਗਏ ਜਿਹੜੇ ਦਬਾਏ।
ਮਾੜਾ ਦਬ ਦਬਾ ਰੱਖਿਆ ਕਰ।
ਤੁਸੀਂ ਵੇਖੋ ਆਪਦਾ, ਸਾਡੀ ਤਾਂ ਜ਼ਿੰਦਗੀ ਲੰਘ ਗਈ ਆ ਹੁਣ। ਤੁਸੀਂ ਦੇਖੋ ਵੀ ਕੀ ਕਰਨਾ।
ਹਾਏ ਰੱਬਾ।
ਚਲੋ ਹੁਣ ਚਾਹ ਕਿ ਕੌਫੀ? ਕੌਫੀ ਬਣਾਈਏ ਨਾ।
ਬਸ ਉਹੀ ਚੁੱਲ੍ਹਾ ਤੇ ਉਹੀ ਆਪਣੀ ਕੌਫੀ।
ਚਾਹ ਹੀ ਮਿਲਣੀ ਆ ਹੁਣ, ਨਵੇਂ ਗਿੱਝੇ ਕੌਫੀ ਤੇ ਤੁਸੀਂ।
ਅੱਛਾ।
ਹਾਂ।
ਮੈਂ ਯਾਰ ਕੌਫੀ ਪੀਵਾਂ।
ਬੇਬੇ ਨੂੰ ਵੀ ਕੌਫੀ ਤੇ ਹੀ ਲਾ ਲੈਣਾ।
ਬੇਬੇ ਵੀ ਲਾ ਲੈਣੀ, ਇੱਕ ਥਾਂ ਹੀ ਬਣਾ ਲਿਆ ਕਰਨੀ।
ਮੈਂ ਨਹੀਂ ਕੌਫੀ ਪੀਂਦੀ।
ਆ ਦੇਖੋ ਤਾਂ ਉਹ ਆਏ ਆ, ਉਹ ਕਹਿੰਦਾ ਮੈਂ ਕਾਹਤੋਂ ਰਹਿ ਗਿਆ ਪਿੱਛੋਂ ਪਿੱਛੇ ਸਿਰ ਜਿਹਾ ਕੱਢਦਾ ਬਈ ਥੱਲੇ ਦੀ ਸ਼ੈਂਕੀ।
ਸ਼ੈਂਕ।
ਸ਼ੈਂਕ ਹੋਈ, ਸ਼ੈਂਕ ਹੋਈ।
ਆ ਦੇ, ਆ ਗਿਆ, ਆ ਗਿਆ।
ਭੱਜ ਗਿਆ।
ਲੱਗ ਜਾਂਦਾ
ਸ਼ੈਂਕੀ ਆ ਤੇ ਚੀਜੀ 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 ਸ਼ੈਂਕੀ।
ਚੀਜੀ।
ਸੋਹਣਾ ਬਣ ਗਿਆ।
ਇਹਦੇ ਰੰਗ ਲੱਗਾ ਹੋਇਆ ਹਜੇ ਵਿਚਾਰੇ ਦੇ।
ਲਿਆ ਨਹੀਂ ਨਾ, ਬਾਲਾਂ 'ਚ ਵੜ ਗਿਆ ਉਹਦੇ। ਉਹਦੇ ਹੋਲੀ ਖੇਡੀ ਨਾ ਫਿਰ।
ਚੀਜੀ।
ਮੇਰੇ ਨਾਲ ਖੇਡੀ ਸੀ ਇਹਨੇ ਹੋਲੀ।
ਸਹੀ ਗੱਲ ਆ। ਮੰਮੀ ਜਿੱਦੇ ਹੋਲੀ ਵਾਲਾ ਦਿਨ ਸੀਗਾ, ਮੰਮੀ ਤੇ ਸ਼ੈਂਕੀ ਨੇ ਹੋਲੀ ਖੇਡੀ ਉਹਦੇ।
ਕਣੀਆਂ ਆ ਗਈਆਂ ਜਸ।
ਚਲੋ ਫਿਰ ਓਕੇ ਫਿਰ।
ਫੜ ਲਿਆ, ਫੜ ਲਿਆ।
ਮਿਲਦੇ ਆ ਫਿਰ ਕੱਲ ਅਗਲੇ ਵਲੌਗ 'ਚ।
ਫੜ ਲਿਆ ਜੱਸ।
ਫੜ ਲਿਆ, ਫੜ ਲਿਆ,
ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਓ ਆ ਲੋ ਬੱਜਾ, ਕਿੰਨਾ ਸੋਹਣਾ ਸਾਡਾ ਕਾਕਾ ਹਨਾ।
ਇਹ ਨਵਾਇਆ ਦਾਦੀ ਨੇ, ਨਵਾਤਾ ਫੜ ਕੇ।
ਨਵਾਇਆ ਸੀ।
ਸਰਕੀ ਸਰਕੀ ਨਿਕਲਿਆ ਨਵਾ ਕੇ।
ਸਾਡਾ ਕਾਕਾ ਹੈ ਤਾਂ। ਓਏ ਓਏ।
ਇਹ ਤਾਂ ਸਾਡਾ ਸ਼ੈਂਕੀ ਹੈ ਨਾ, ਬੋਲਾ ਗੁਗੜੂ ਜਿਹਾ।
ਵਾਹ।
ਗੁਗੜੂ ਜਿਹਾ, ਗੁਗੜੂ ਜਿਹਾ।
ਚਲੋ ਬਈ।
ਚਲੋ ਫਿਰ ਮੀਂਹ ਆ ਗਿਆ ਦੋਸਤੋ।
ਮੀਂਹ ਆ ਗਿਆ।
ਓਕੇ ਤੇ ਟਾਟਾ ਸਾਰਿਆਂ ਨੂੰ, ਕਰੋ ਬਾਏ ਬਾਏ।
ਕੁੜਤਾ ਪਜਾਮਾ ਹੀ ਪਾਉਣਾ ਹੁਣ। Bye bye.
ਠੀਕ ਆ, ਮਿਲਦੇ ਆ ਬੇਬੇ ਕੱਲ ਨੂੰ ਫਿਰ ਅਗਲੇ ਵਲੌਗ ਦੇ ਵਿੱਚ। ਠੀਕ ਆ, ਬਾਪੂ ਦੀਆਂ ਗੱਲਾਂ ਸੁਣਾਇਆ ਕਰਾਂਗੇ, ਬਾਪੂ ਗੱਲਾਂ ਸੁਣਾਉਂਦਾ।
ਬਾਪੂ ਗੱਲਾਂ, ਬਾਪੂ ਅੱਖਾਂ ਮੀਚ ਬੈਠਾ। ਬਾਪੂ ਨੂੰ ਪਤਾ ਨੀ ਕੀ ਹੋ ਗਿਆ, ਬਾਪੂ ਅੱਖਾਂ ਹੀ ਮੀਚ ਕੇ ਬਹਿ ਗਿਆ।
ਬੇਬੇ ਤੂੰ ਜੋ ਬੈਠੀ ਆਂ, ਤੇਰਾ ਦਬਦਬਾ ਹੀ ਇੰਨਾ, ਉਹ ਅੱਖਾਂ ਉੱਥੇ ਬੈਠੇ ਮੀਚ ਗਿਆ। ਉਹ ਆਉਂਦਾ ਹੌਲੀ ਹੌਲੀ।
ਅੱਜ ਤਾਂ ਹੱਸਦਾ ਨਹੀਂ, ਹੱਸਦਾ ਨਹੀਂ।
ਬਾਪੂ ਮਾੜਾ ਦਬਦਬਾ ਰੱਖਿਆ ਕਰ, ਘਬਰਾਇਆ ਨਾ ਕਰ, ਇਹ ਤਾਂ ਬੋਲਦੀਆਂ ਹੁੰਦੀਆਂ।
ਉਹ ਸਾਡਾ ਸੀਰਾ ਕਿੱਧਰ ਵੜਿਆ ਫਿਰਦਾ? ਹਾਂ।
ਤੂੰ ਕਿਉਂ ਹਰਕਿਆ ਪਿਆ? ਤੈਨੂੰ ਕੀ ਹੋਇਆ?
ਇਹ ਕਹਿੰਦਾ ਮੇਰੀ ਵੀਡੀਓ ਨਹੀਂ ਬਣਾਉਂਦੇ ਹਨਾ।
ਆਵੇ ਆਵੇ, ਤੂੰ ਆਈ ਜਾਨਾ ਪੁੱਤ, ਆਈ ਜਾਨਾ। ਚਲੋ ਠੀਕ ਆ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਆ ਕੱਲ ਅਗਲੇ ਵਲੌਗ ਦੇ ਵਿੱਚ। ਤਦ ਤੱਕ ਤੁਸੀਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਆਪਣੇ ਨੂੰ, ਲਾਈਕ ਤੇ ਕਮੈਂਟ ਜ਼ਰੂਰ ਕਰੋ ਸਾਡੇ ਵਲੌਗ ਕਿੱਦਾਂ ਲੱਗਦੇ ਆ, ਠੀਕ ਆ।
ਹਾਂ ਹਾਂ।